ਸੁਖਵਿੰਦਰਾ, ਤੂੰ ਤਾਂ ਖਬਰਾਂ ਖਬਰਾਂ ਸੁਣਦਾ ਰਹਿਣਾ, ਖਬਰਾਂ ਵਾਲੇ ਕੀ ਕਹਿੰਦੇ ਆ?
ਇਹੀ ਕਿ ਅਜੇ ਤਾਂ ਅਕਾਲੀ ਕਾਂਗਰਸ ਨੂੰ ਝਟਕੇ ਹੀ ਪੈਂਦੇ ਆ। ਕਾਂਗਰਸ 'ਚ ਤਾਂ ਵਿਪਨ ਸਿਉਂ ਚਾਰ ਕੀ ਰਹਿ ਗਏ, ਸਾਰੇ ਭਾਜਪਾ ਦੀ ਕੁਰਸੀ ਤੇ ਜਾ ਕੇ ਬਹਿ ਗਏ। ਕਾਂਗਰਸ ਹੋ ਗਈ ਸਾਰੀ ਵਿਹਲੀ, ਭਾਜਪਾ ਵਿੱਚ ਕੋਈ ਨਾ ਕੋਈ ਜਾਵੇ ਡੇਲੀ। ਮੋਦੀ ਜੀ ਦਾ ਪੱਲਾ ਫੜੀ ਜਾਂਦੇ ਆ, ਦੂਜੀਆਂ ਪਾਰਟੀਆਂ ਸਾਰੀਆਂ ਛੱਡ ਕੇ ਭਾਜਪਾ ਵਿੱਚ ਵੜੀ ਜਾਂਦੇ ਆ। ਇੱਕ ਇੱਕ ਕਰਕੇ ਤੁਰ ਗਏ ਸਾਰੇ, ਕਹਿੰਦੇ ਅਸੀਂ ਹੁਣ ਆਉਣਾ ਨਹੀਂ ਮੁੜ ਕੇ ਦੁਬਾਰੇ। ਜਿਹੜਾ ਬੰਦਾ ਕਾਂਗਰਸੀ ਉਹ ਜਾ ਕੇ ਭਾਜਪਾ 'ਚ ਨਾਅਰੇ ਲਾਊਗਾ। ਹੁਣ ਤਾਂ ਵਿਪਨ ਸਿਉਂ ਐਂ ਲੱਗਣ ਲੱਗ ਗਿਆ ਜਿਵੇਂ ਡੱਬਿਆਂ ਪਿੱਛੇ ਇੰਜਣ ਵੀ ਜਾਊਗਾ।
ਸੁਖਵਿੰਦਰਾ, ਗੋਲਡੀ ਬਾਰੇ ਵੀ ਸੁਣਾ।
ਲੈ ਸੁਣ ਲਾ ਗੋਲਡੀ ਬਰਾੜ, ਕਿਤੇ ਤਾਂ ਉਹਨੂੰ ਕਰਦੇ ਆ ਫਰਾਰ, ਕਿਤੇ ਗ੍ਰਿਫਤਾਰ, ਆ ਹੁਣ ਜਮਾਂ ਹੀ ਗੱਡੀ ਦਿੱਤਾ ਚਾੜ। ਸਾਲੀ ਸਮਝ ਨਹੀਂ ਆਉਂਦੀ ਮੀਡੀਆ ਇਹੋ ਜਿਹੀਆਂ ਖਬਰਾਂ ਕਿਉਂ ਰਿਹਾ ਖਲਾਰ।
ਮੈਂ ਇਹ ਗੋਲਡੀ ਬਾਰੇ ਨਹੀਂ ਪੁੱਛਦਾ, ਜਿਹੜਾ ਕਾਂਗਰਸ ਛੱਡ ਕੇ ਝਾੜੂ ਵੱਲ ਗਿਆ ਉਹਦੇ ਬਾਰੇ ਪੁੱਛਦਾ।
ਅੱਛਾ, ਉਹੀ ਗੋਲਡੀ ਪਹਿਲਾਂ ਤਾਂ ਕਾਂਗਰਸ 'ਚ ਸੀ, ਜਦੋਂ ਕਹਿੰਦਾ ਸੀਗਾ ਪੰਜਾਬ ਬਚਾਓ ਕਾਂਗਰਸ ਲਿਆਓ। ਹੁਣ ਉਸੇ ਮੂੰਹ ਨਾਲ ਹੀ ਜਾ ਕੇ ਕਹਿੰਦਾ ਝਾੜੂ ਵਾਲਿਆਂ 'ਚ ਪੰਜਾਬ ਬਚਾਓ ਕਾਂਗਰਸ ਭਜਾਓ। ਹੁਣ ਉਹੀ ਜਿਹੜੇ ਬੰਦੇ ਪਹਿਲਾਂ ਦੂਜੀਆਂ ਪਾਰਟੀਆਂ 'ਚ ਸੀ, ਕਾਂਗਰਸ 'ਚ ਸੀ, ਉਹੀ ਮੂੰਹ ਨਾਲ ਕਹਿੰਦੇ ਹੁੰਦੇ ਸੀਗੇ ਝਾੜੂ ਦਾ ਤੀਲਾ ਤੀਲਾ ਖੰਡਾ ਦਿਓ। ਹੁਣ ਉਹੀ ਝਾੜੂ ਵਾਲਿਆਂ 'ਚ ਰਲ ਕੇ ਕਹਿੰਦੇ ਆ ਬਾਈ ਜੀ ਤੀਲਾ ਤੀਲਾ ਖਿੰਡਿਆ ਵਾ ਇਕੱਠਾ ਹੀ ਕਰਾ ਦਿਓ। ਵਿਪਨ ਸਿਉਂ ਕਿਹੋ ਜੀ ਹੋਈ ਪਈ ਆ ਰਾਜਨੀਤੀ, ਤੈਨੂੰ ਦੱਸਦਾ ਕਿਵੇਂ ਜਾਂਦੀ ਆ ਕੀਤੀ। ਹੁਣ ਨਵਾਂ ਹੀ ਛੇੜਾ ਛੇੜਦੇ ਆ, ਹੁਣ ਤਾਂ ਲੀਡਰ ਵੀ ਆਈ ਪੀ ਐੱਲ ਮੈਚਾਂ ਵਾਂਗੂ ਹੀ ਖੇਡਦੇ ਆ। ਪਾਰਟੀਆਂ ਬਦਲੀ ਜਾਣ ਨਿੱਤ ਜੀ, ਉਧਰ ਉੱਠ ਜਾਣ ਜਿੱਧਰ ਕਰੇ ਉਹਨਾਂ ਦਾ ਚਿੱਤ ਜੀ। ਜਿੱਤਣ ਲਈ ਸਾਰੇ ਪਾਸੇ ਗੋਲੀਆਂ ਰੇੜਦੇ ਆ, ਹੁਣ ਤਾਂ ਲੀਡਰ ਵੀ ਆਈ ਪੀ ਐੱਲ ਮੈਚਾਂ ਵਾਂਗੂ ਹੀ ਖੇਡਦੇ ਆ। ਹਾਈ ਕਮਾਨ ਹੋਈ ਪਈ ਤੰਗ ਜੀ, ਹਾਈ ਕਮਾਨ ਹੋਈ ਪਈ ਤੰਗ ਜੀ, ਇਹਨਾਂ ਦੇ ਬਦਲਦੇ ਦੇਖ ਕੇ ਰੰਗ ਜੀ। ਦੂਜਿਆਂ ਦੇ ਬੂਹੇ ਖੋਲਦੇ ਆਪਣਿਆਂ ਵੱਲੋਂ ਭੇੜਦੇ ਆ, ਹੁਣ ਤਾਂ ਲੀਡਰ ਵੀ ਆਈ ਪੀ ਐੱਲ ਮੈਚਾਂ ਵਾਂਗੂ ਹੀ ਖੇਡਦੇ ਆ। ਸੁਬਾਹ ਕਿਤੇ ਹੋਰ ਸ਼ਾਮੀ ਕਿਤੇ ਹੋਰ ਜੀ, ਜਿੱਤਣ ਲਈ ਲਾਉਂਦੇ ਪੂਰਾ ਜ਼ੋਰ ਜੀ। ਸੁਬਾਹ ਸ਼ਾਮ ਲੋਕਾਂ ਨੂੰ ਖਦੇੜਦੇ ਆ, ਹੁਣ ਤਾਂ ਲੀਡਰ ਵੀ ਆਈ ਪੀ ਐੱਲ ਮੈਚਾਂ ਵਾਂਗੂ ਹੀ ਖੇਡਦੇ ਆ। ਜਨਤਾ ਨੂੰ ਬੁੱਧੂ ਬਣਾਈ ਜਾਂਦੇ ਆ, ਮਾਰ ਮਾਰ ਲੱਲੀਆਂ ਤੱਤੀਆਂ ਵੋਟਾਂ ਪਵਾਈ ਜਾਂਦੇ ਆ। ਪਿੱਛੋਂ ਹੁੰਦੇ ਦੂਰ, ਪਹਿਲਾਂ ਬਣਦੇ ਨੇੜਦੇ ਆ, ਹੁਣ ਤਾਂ ਲੀਡਰ ਵੀ ਵਿਪਨ ਸਿਉਂ ਆਈ ਪੀ ਐੱਲ ਮੈਚਾਂ ਵਾਂਗੂ ਹੀ ਖੇਡਦੇ ਆ।
ਕਿਤੇ ਵੋਟਾਂ ਵਿੱਚ ਖੜਾ ਕਰਦੇ ਸ਼ਤਰੂਘਨ ਸੇਨਾ, ਕਿਤੇ ਵਿਨੋਦ ਖੰਨਾ, ਕਿਤੇ ਖੜਾ ਕਰਦੇ ਗੋਵਿੰਦਾ। ਗੁਰਦਾਸਪੁਰ ਸੰਨੀ ਦਿਓਲ ਨੂੰ ਸਾਰਾ ਗਾਲਾਂ ਦਿੰਦਾ।
ਸੁਖਵਿੰਦਰਾ, ਸੰਨੀ ਦਿਓਲ ਨੂੰ ਗਾਲਾਂ ਕਾਹਤੋਂ ਦਿੰਦਾ ਗੁਰਦਾਸਪੁਰ?
ਉਹ ਪਿਛਲੀ ਵਾਰ ਵੋਟਾਂ ਲੈ ਕੇ ਹੋ ਗਿਆ ਸੀ ਫੁਰ। ਰਣੌਤ ਕੰਗਣਾ, ਦੇਖੀਂ ਰਣੌਤ ਕੰਗਣਾ, ਉਹਨੇ ਵੀ ਵੋਟਾਂ ਨੂੰ ਮੰਗਣਾ। ਹੁਣ ਵਿਪਨ ਸਿਉਂ ਉਹਨੇ ਵੀ ਹਰੇਕ ਗਲੀ ਵਿੱਚ ਲੰਘਣਾ। ਨੇਤਾ ਵੋਟਾਂ ਰਿਹਾ ਮੰਗ ਸੀ, ਉਸ ਦਾ ਗੋਰਾ ਚਿੱਟਾ ਰੰਗ ਸੀ, ਬੱਲਬ ਵਾਂਗੂ ਜਗਦਾ ਸੀ। 5 ਸਾਲਾਂ ਬਾਅਦ ਦੇਖਿਆ ਪਤੰਦਰ ਧੋਤਾ ਧੋਤਾ ਲੱਗਦਾ ਸੀ। ਇੱਕ ਦਿਨ ਮੈਨੂੰ ਫੋਨ ਆਇਆ, ਮੈਨੂੰ ਕਹਿੰਦੇ ਜੇ ਤਾਂ ਮੇਜਰ ਲੀਡਰ ਨੂੰ ਚਾਹੁੰਦੇ ਆ ਤਾਂ 1 ਦਬਾਓ, ਜੇ ਤੁਸੀਂ ਦਰਸ਼ਨ ਲੀਡਰ ਨੂੰ ਚਾਹੁੰਦੇ ਆ 2 ਦਬਾਓ, ਜੇ ਤੁਸੀਂ ਜਾਂਟੇ ਲੀਡਰ ਨੂੰ ਚਾਹੁੰਦੇ ਆ ਤਾਂ 3 ਦਬਾਓ।
ਫੇਰ ਤੂੰ ਕੀ ਆਖਿਆ?
ਮੈਂ ਆਖਿਆ ਨਾ 1 ਦਬਾਓ, ਨਾ 2 ਦਬਾਓ, ਨਾ 3 ਦਬਾਓ, ਜੇਸੀਬੀ ਲਿਆਓ, ਟੋਹਾ ਪੱਟ ਕੇ ਸਾਰੇ ਲੀਡਰ ਹੀ ਦਬਾਓ।